ਕਾਗਜ਼ ਤੇ ਲਿਖਿਆ ਇਹ ਭਗਵੰਤ ਮਾਨ ਨੂੰ ਕੋਈ ਨਹੀਂ ਵਿਚਾਰ ਸਕਦਾ ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਚਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਵਿਚਾਰ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੁੰਦੀ ਹੈ ਕਿ ਮੁੰਡਾ ਮੁੱਖ ਮੰਤਰੀ ਵਾ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋ ਆਤਮਾ ਵੀ ਚੰਗੀਆਂ ਹੋਣ ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਔਰ ਜੋ ਉਹਨੇ ਸਿੱਖੀ ਕੀਤੇ ਤੋਂ ਭਾਜਪਾ ਤੋਂ ਆ ਮਨੋਰ ਲਾਲ ਖੱਟਰ ਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹਾ ਮਨੋਰ ਲਾਲ ਖੱਟਰ ਜੀ ਦੇ ਕੋਈ ਕੰਮ ਹੋ ਨਹੀਂ ਠੀਕ ਕਰ ਰਹੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਵੀ ਸਾਰਾ ਕੁਝ ਭਗਵੰਤ ਮਾਨ ਤੇ ਛਿੱਟ ਕੇ ਨਵਾਂ ਮੂੰਹ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਂਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ ਕੌਣ ਰਿਆ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਹੇ ਉਹ ਕੇਜਰੀਆ ਵਾਲਾ ਤੇ ਚਾਹੇ ਭਗਵੰਤ ਮਾਨ ਮੈਂ ਜਿੱਦ ਪੰਜਾਬ ਨੂੰ ਆਹ ਬਿਲਕੁਲ ਤੁਸੀਂ ਇਹ ਗੱਲ ਮੈਨੂੰ ਦੱਸੋ ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਆ ਬਾਹਰ ਕੀ ਗੱਲ ਹੋਈ ਆ ਜਿਸ ਦਿਨ ਡੈਮ ਤੇ ਆਇਆ ਆਹ ਉਸ ਦਿਨ ਕੀ ਹੋਇਆ ਦੱਸੋ ਮੈਨੂੰ ਇੱਕ ਵਾਰ ਬੋਲਦੇ ਕਿਉਂ ਨਹੀਂ ਤੁਸੀਂ ਮੀਡੀਆ ਵਾਲੇ ਇਹ ਚੋਹਾਲ ਡੈਮ ਹੈ ਨਾ ਕੀ ਹੋਇਆ ਦੱਸੋ ਅੱਜ ਮੈਂ ਕਹਿੰਨਾ ਤੁਸੀਂ ਤਾਂ ਬੋਲੇ ਨਹੀਂ ਹੁਸ਼ਾਰਪੁਰ ਵਾਲਿਓ ਲਾ ਦਿਓ ਮੇਰੀ ਖਬਰ ਠੋਕ ਕੇ ਮੈਂ ਕਹਿੰਨਾ ਚੋਹਾਲ ਡੈਮ ਤੇ ਭਗਵੰਤ ਮਾਨ ਆਇਆ ਰਾਜ ਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੀਵ ਕੀਤਾ ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾਤਾ ਸੀ ਲਵਪ੍ਰੀਤ ਆ ਪਤਾ ਨਹੀਂ ਕੀ ਨਾਉ ਦਾ ਉਹ ਕਮਰੇ ਚ ਵੜ ਗਿਆ ਇਹ ਆਪਸ ਚ ਕਹਿੰਦੇ ਝਪੜੋ ਝਪੜੀ ਹੋਇਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾਉ ਦਾ ਗਜ਼ਲ ਗਜ਼ਲਪ੍ਰੀਤਕੌਰ ਉਹਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ ਉਹਨੇ ਆਪਦਾ ਐਸਐਸਪੀ ਸੱਦ ਲਿਆ ਲੰਬਾ ਸਾਹਿਬ ਡੀਸੀ ਸਾਹਿਬ ਸੱਦ ਲੇ ਇਨੇ ਆਈਪੀਐਸ ਅਫਸਰ ਨਾਲ ਤੇ ਆਈਐਸ ਅਫਸਰਾਂ ਨਾਲ ਮਿਸਬੀਹੇਵ ਕੀਤਾ ਉਹਨੇ ਆ ਬਦਲੀ ਹੁਣ ਉਹਦੀ ਵਿਚਾਰੇ ਦੀ ਹੋਈ ਹੈ ਇਸੇ ਚੱਕਰ ਦੀ ਹੋਈ ਹੈ ਉਹ ਲੋਕ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ ਜੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਸੀ ਮਗਰ ਸ਼ਰਾਬ ਦੀ ਧੁੰਨ 'ਚ ਜੋ ਕੁਝ ਉੱਥੇ ਹੋਇਆ ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਧੰਨਾ ਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ ਹੈ ਉਹ ਕੀ ਕਰਨ ਗਿਆ ਸੀ ਉੱਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ ਜੋ ਰੌਲਾ ਮੇਰੇ ਕੋਲ ਖਬਰ ਹੈ ਜੀ ਉਹ ਨਹੀਂ ਆ ਹੈ ਕਿ ਨਹੀਂ ਆ ਵਗਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਸਲੀਅਤ ਇਹ ਹੈ ਕਿ ਪਰਸੋਂ ਬਠਿੰਡੇ ਚਰਾਪੀ ਲਈ ਸੀ ਵਦ ਅੱਜ ਐਨਕਾ ਪਾ ਕੇ ਆਏ ਆ ਕਿਉਂ ਪਾ ਕੇ ਆਏ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕ ਬਿਮਾਰੀ ਹੈ ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ ਕੂਨ ਜੰਮ ਜਾਂਦਾ ਅੜਦੇ ਹੈ ਨਹੀਂ ਸ਼ਰਾਬ ਪੀਣ ਤੋਂ ਫਿਰ ਕਹਿੰਨਗੇ ਜੀ ਦੱਚੋ ਮਜੀਠੀਏ ਨੂੰ ਕੋਈ ਪਤਾ ਲੱਗਿਆ ਮਜੀਠੀਏ ਨੂੰ ਜਿਵੇਂ ਤੇਰਾ ਫੋਟੇਜ ਜਾਣ ਤੋਂ ਪਤਾ ਲੱਗਿਆ ਸੀ ਮਜੀਠੀਏ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਪੋਲੋ ਜਾਣਾ ਫਿਰ ਕਹਿੰਦਾ ਮੈਂ ਫੀਤੇ ਬਣ ਰਿਹਾ ਸੀ ਜਹਾ ਤੋਂ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹਿ ਦੋ ਹੁਣੋਂ ਜਾਂ ਤੱਕ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਹੈ ਸ਼ਰਾਬ ਦੀ ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਈ ਆ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬલાਓ 80 80 ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ ਸੀਐਮ ਆਵੇ ਹੀ ਨਾ ਲੀਡਰ ਆਫ ਦਾ ਹਾਊਸ ਮਜ਼ਾਕ ਹੀ ਬਣਿਆ ਜੀ ਫਿਰ ਕੀ ਪ੍ਰਸ਼ਾਸਨ ਅੱਜ ਮੈਂ ਅਮਨ ਅਰੋੜੇ ਨੂੰ ਵੇਖ ਰਿਹਾ ਚਿਕਾ ਪੁੱਟੀਆਂ ਪਟੀਆਂ ਗੱਲਾਂ ਛੱਡ ਰਿਹਾ ਮਤਲਬ ਕਮਾਲ ਹੋ ਗਈ ਕਹਿੰਦਾ ਜੀ ਅਸੀਂ ਅਫਸਰਾਂ ਨੂੰ 1 ਮਿੰਟ ਚ ਤਨਖਾਹ ਲੈਣ ਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ ਤੇ ਕ੍ਰਪਸ਼ਨ ਹੋ ਨਹੀਂ ਰਹੀ ਤੋਂ ਨੂੰ ਲੈ ਦੱਸਣ ਦੀ ਲੋੜ ਹੈ ਸਭ ਤੋਂ ਹਰ ਵਿਭਾਗ ਵਿੱਚ ਕਰਪਸ਼ਨ ਸੋ ਇਟਸ ਅ ਵੈਰੀ ਸੀਰੀਅਸ ਸਿਚੁਏਸ਼ਨ ਇਹ ਗੱਲਾਂ ਤਾਂ ਪੁੱਛਦੇ ਨਹੀਂ ਤਾਂ ਮੀ ਸਾਹਿਬ ਨਾਲ ਮੈਂ ਕੀ ਗੱਲ ਕੀਤੀ ਨਹੀਂ ਕਿ ਉਹਦਾ ਫਿਕਰ ਚੋਹਾ ਲਾ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ ਉਹਦੀ ਤਾਂ ਹੀ ਗੱਲ ਨਹੀਂ ਕਰਦੇ ਜੀ ਜੀ ਥੈਂਕ ਯੂ